ਭਾਈ ਪੱਲਾ ਆਪਣੇ ਪਿੰਡ ਬਤਾਲੇ ਹਲ ਵਾਹੁੰਦਾ ਆਪਣੇ ਖੇਤਾਂ ਵਿੱਚ ਤੇ ਯਾਦ ਕਰਦਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ। ਇਹਦੀ ਆਵਾਜ਼, ਇਹਦੀ ਬੇਨਤੀ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੀ ਆ। ਗੁਰਦੇਵ ਸ਼੍ਰੀ ਅਕਾਲ ਤਖਤ ਸਾਹਿਬ ਦੀਵਾਨ ਸਜਾਈ ਬੈਠੇ ਆ। ਸਿੱਖਾਂ ਨੂੰ ਕਹਿਣ ਲੱਗੇ, ਦੀਵਾਨ ਦੀ ਸਮਾਪਤੀ ਤੋਂ ਬਾਅਦ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਕਹਿਣ ਲੱਗੇ, ਬਾਬਾ ਜੀ ਛੇਤੀ ਤਿਆਰੀ ਕੀਤੀ ਜਾਵੇ। ਤੇ ਬਾਬਾ ਜੀ ਕਹਿਣ ਲੱਗੇ, ਸਤਿਗੁਰੂ ਜੀ ਕਿੱਧਰ ਨੂੰ ਜਾਣਾ ਹੈ? ਮਹਾਰਾਜ ਕਹਿੰਦੇ, ਬਾਬਾ ਜੀ ਇੱਕ ਸੇਵਕ ਯਾਦ ਕਰਦਾ ਹੈ, ਇੱਕ ਭਗਤ ਯਾਦ ਕਰਦਾ ਹੈ, ਉਹਨੂੰ ਦਰਸ਼ਨ ਦੇਣ ਵਾਸਤੇ ਜਾਣਾ ਹੈ। ਹੋ ਕੇ ਤਿਆਰ ਛੇਵੇਂ ਪਾਤਸ਼ਾਹ ਮਹਾਰਾਜ ਲੈ ਕੇ ਚੌਵੀ ਪੱਚੀ ਸਿੱਖਾਂ ਨੂੰ ਨਾਲ ਆਪਣੇ ਪਿਆਰੇ ਨੂੰ ਮਿਲਣ ਵਾਸਤੇ ਬਤਾਲੇ ਨੂੰ ਜਾ ਰਹੇ। ਜਿਹੜੇ ਕੋਈ ਗੱਲ ਮੰਨਣ ਨੂੰ ਤਿਆਰ ਨਹੀਂ ਨਾ ਹੁੰਦੇ, ਉਹਨਾਂ ਨੂੰ ਪੁੱਛਿਆ ਕਰੋ ਵੀ ਕਿੰਨੇ ਟੈਲੀਫੋਨ ਕੀਤਾ ਸੀ ਛੇਵੇਂ ਪਾਤਸ਼ਾਹ ਨੂੰ ਵੀ ਸਿੱਖ ਯਾਦ ਕਰਦਾ ਹੈ। ਜੇ ਹੁਣ ਦਾ ਯੋਗ ਹੁੰਦਾ ਆਖਣਾ ਸੀ ਕਿਸੇ ਲਾਗੋਂ ਟੈਲੀਫੋਨ ਕਰਦਾ ਹੋਣਾ। ਕਿੰਨੇ ਆਣ ਕੇ ਦੱਸਿਆ ਕਿ ਤੁਹਾਨੂੰ ਭਾਈ ਪੱਲਾ ਯਾਦ ਕਰਦਾ ਹੈ। ਗੁਰੂ ਅੰਤਰਜਾਮੀ, ਗੁਰੂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਪਿੱਛੇ ਐਸਾ ਸਮਾਂ ਚੱਲਿਆ ਸੀ, ਗੁਰੂ ਸਾਹਿਬਾਂ ਦੀ ਤੇ ਗੱਲ ਛੱਡੋ, ਮਹਾਂਪੁਰਖਾਂ ਤੇ ਅਸੀਂ ਕੋਈ ਇਹਨੇ ਟੋਕਾ ਧਰਿਆ ਸੀ ਆ ਦਿੱਲੀ ਤੋਂ ਤੇ ਚੈਨਲ ਹੀ ਇਹ ਚੱਲਦਾ ਹੀ ਇਹੋ ਹੀ, ਕਥਾ ਨਹੀਂ ਸੀ ਆਉਂਦੀ, ਟੋਕਾ ਹੀ ਚੱਲਦਾ ਸੀ। ਹਰੀ ਅੰਤਰਜਾਮੀ ਸਭ ਵਿਦ ਜਾਣੈ ਤਾਂ ਕਿਸ ਪੈ ਆਖ ਸੁਣਾਈਏ। ਜੇ ਗੁਰੂ ਅੰਤਰਜਾਮੀ ਨਹੀਂ ਤਾਂ ਫਿਰ ਗੁਰੂ ਹੈ ਵੀ ਕੀ ਆ, ਐਵੇਂ ਭੱਜੇ ਫਿਰਦੇ ਆਂ। ਸਤਿਗੁਰੂ ਸਾਡੇ ਦਿਲਾਂ ਦੀਆਂ ਜਾਣਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਸਿੱਖਾਂ ਨੂੰ ਨਾਲ ਲੈ ਕੇ ਪਹੁੰਚੇ ਨੇ ਬਤਾਲੇ ਪਿੰਡ ਦੇ ਬਾਹਰ-ਬਾਹਰ ਬੈਠੇ ਹੋਏ ਨੇ। ਪਿੰਡ ਵਿੱਚ ਬੰਦੇ ਬਾਹਰ, ਸੱਥ ਵਿੱਚ ਸੱਥਾਂ ਦਾ ਹੁਣ ਤੇ ਰਿਵਾਜ ਮੁੱਕ ਗਿਆ, ਅਜੇ ਕਿਤੇ ਕਿਤੇ ਮਾਲਵੇ ਵਿੱਚ ਹੈ। ਇਹ ਗੱਲਾਂ ਬਾਤਾਂ ਕਰ ਰਹੇ ਸੀ, ਨਜ਼ਰ ਪਈ, ਕਹਿੰਦੇ ਵੀ ਉਹ ਕੌਣ ਬਾਦਸ਼ਾਹ ਆ ਰਿਹਾ, ਕੋਈ ਰਾਜਕੁਮਾਰ ਆ ਰਿਹਾ। ਇੱਕ ਕਹਿੰਦਾ ਉਹ ਕਿਤੇ ਪੱਲੇ ਦਾ ਗੁਰੂ ਤਾਂ ਨਹੀਂ ਆ ਗਿਆ, ਰੋਜ਼ ਆਵਾਜ਼ਾਂ ਮਾਰਦਾ ਰਹਿੰਦਾ ਹੈ, ਰੋਜ਼ ਯਾਦ ਕਰਦਾ ਹੈ। ਦੂਜਾ ਕਹਿੰਦਾ ਸੁਣਿਆ ਪੱਲੇ ਦਾ ਗੁਰੂ ਦੋ ਤਲਵਾਰਾਂ ਪਹਿਨਦਾ ਹੈ, ਪੱਲੇ ਦਾ ਗੁਰੂ ਸੀਸ ਤੇ ਕਲਗੀ ਲਾਉਂਦਾ ਹੈ, ਪੱਲੇ ਦਾ ਗੁਰੂ ਹੱਥ ਤੇ ਬਾਜ ਰੱਖਦਾ ਹੈ, ਪੱਲੇ ਦਾ ਗੁਰੂ ਘੋੜੇ ਤੇ ਸਵਾਰ ਹੋ ਕੇ ਆਉਂਦਾ ਹੈ। ਸਿਆਣ ਲਿਆ ਨਾ ਆਖਿਆ ਫਿਰ ਪੱਲੇ ਦਾ ਗੁਰੂ ਹੀ ਨਾ ਹੋਵੇ ਕਿਤੇ। ਇੰਨਿਆਂ ਚਿਰਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸੋਹਣਿਆਂ ਦੇ ਸੁਲਤਾਨ ਸਤਿਗੁਰੂ ਇਹਨਾਂ ਦੇ ਨੇੜੇ ਪਹੁੰਚ ਗਏ। ਕਹਿਣ ਲੱਗੇ, ਪਿੰਡ ਵਾਲਿਓ ਅਸੀਂ ਆਪਣੇ ਸੇਵਕ ਨੂੰ ਮਿਲਣ ਵਾਸਤੇ ਆਏ ਹਾਂ, ਅਸੀਂ ਆਪਣੇ ਭਗਤ ਨੂੰ ਮਿਲਣ ਵਾਸਤੇ ਆਏ ਹਾਂ। ਇਹਨਾਂ ਆਖਿਆ, ਸੱਚੇ ਪਾਤਸ਼ਾਹ ਸਗੋਂ ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਤੇ ਨਹੀਂ? ਸਤਿਗੁਰੂ ਕਹਿਣ ਲੱਗੇ, ਹਰਗੋਬਿੰਦ ਸਾਹਿਬ ਤੇ ਸਾਡਾ ਹੀ ਨਾਂ ਆ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਛੇਵੇਂ ਵਾਰਸ ਅਸੀਂ, ਸੇਵਾਦਾਰ।
ਕਹਿਣ ਲੱਗੇ ਮਹਾਰਾਜ ਫਿਰ ਦੂਰੋਂ ਆਏ ਜੇ, ਜਿਹਦੇ ਛਕਣਾ ਪ੍ਰਸ਼ਾਦਾ ਫੇਰ ਤੇ ਕਿਤੇ ਹੋਰ ਪ੍ਰਬੰਧ ਕਰੋ, ਕਿਸੇ ਹੋਰ ਸੇਵਕ ਵੱਲ। ਇਹਨਾਂ ਦੇ ਕੋਲ ਤੁਹਾਨੂੰ ਛਕਾਉਣ ਵਾਸਤੇ ਰਾਸ਼ਨ ਨਹੀਂ। ਜਿੰਨਾ ਕੇ ਲਿਆਉਂਦੇ ਨੇ, ਜਦੋਂ ਲਿਆਉਂਦੇ ਨੇ ਉਦੋਂ ਛਕ ਲੈਂਦੇ, ਫਿਰ ਇਹ ਫੇਰ ਲਿਆਉਂਦੇ ਨੇ ਤੇ ਛਕ ਲੈਂਦੇ ਨੇ। ਗਰੀਬੀ ਅੱਤ ਦੀ ਆ। ਇੱਕ ਗੱਲ ਜ਼ਰੂਰ ਹੈ ਕਿ ਸੌਣ ਨਹੀਂ ਦਿੰਦੇ, ਅੱਧੀ ਰਾਤ ਦੇ ਨਾਲ ਹੀ ਗੁਰੂ ਗੁਰੂ ਕਰੀ ਜਾਂਦੇ ਆ, ਖੂਹੀ ਦੀ ਪੌਣੀ ਖੜਕਾਈ ਜਾਂਦੇ ਆ। ਮਹਾਰਾਜ ਕਹਿੰਦੇ ਅਸੀਂ ਪੁੱਛਦੇ ਆ ਸਾਡਾ ਭਾਈ ਪੱਲਾ ਮਿਲੇਗਾ ਕਿੱਥੇ? ਕਹਿੰਦੇ ਜੀ ਜੇ ਜ਼ਰੂਰ ਮਿਲਣਾ, ਔਰ ਰੋਹੀ ਵਾਲੇ ਖੇਤਾਂ ਵਿੱਚ ਕਿਤੇ ਹਲ ਵਾਹੁੰਦਾ ਹੋਣਾ ਹੈ। ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਹੋਰਾਂ ਨੂੰ ਸਿੱਖਾਂ ਨੂੰ ਨਾਲ ਲੈ ਕੇ ਭਾਈ ਪੱਲੇ ਦੇ ਖੂਹ ਨੂੰ ਦਰਸ਼ਨ ਦੇਣ ਵਾਸਤੇ ਜਾ ਰਹੇ। ਭਾਈ ਪੱਲੇ ਨੇ ਪੈਲੀ ਵਾਹ ਕੇ ਮਾਰਿਆ ਏ ਸੁਹਾਗਾ ਤੇ ਹਲ ਛੱਡ ਦਿੱਤਾ ਹੈ। ਲਿਆਣ ਕੇ ਖੂਹ ਤੇ ਗਲੋਂ ਪੰਜਾਲੀ ਲਾਹੀ ਹੈ, ਪਿਆ ਕੇ ਬਲਦਾਂ ਨੂੰ ਪਾਣੀ, ਪਾ ਕੇ ਪੱਠੇ ਤੂਤ ਦੀ ਛਾਵੇਂ, ਆਪ ਧੋ ਕੇ ਹੱਥ ਮੂੰਹ ਤੇ ਜੂਲੇ ਵਿੱਚੋਂ ਕੱਢ ਕੇ ਅਰਲੀਆਂ ਫੱਟ ਤੇ ਮਾਰ ਮਾਰ ਕੇ ਆਵਾਜ਼ ਪੈਦਾ ਕੀਤੀ ਹੈ ਤੇ ਨਾਲ ਮਿਲਾ ਕੇ ਯਾਦ ਕਰਦਾ ਕਿ ਹੁਣ ਤੇ ਤਾਨੇ ਮਾਰਨ ਵਾਲੇ ਵੀ ਹਟ ਗਏ ਆ। ਜਿਹੜੇ ਕਹਿੰਦੇ ਸੀ ਇਹਦੇ ਗੁਰੂ ਨੇ ਨਹੀਂ ਆਉਣਾ, ਐਵੇਂ ਆਵਾਜ਼ਾਂ ਮਾਰੀ ਜਾਂਦਾ, ਹੁਣ ਨਹੀਂ ਉਹ ਕੁਝ ਵੀ ਕਹਿੰਦੇ। ਕਦੋਂ ਆਓਗੇ? ਮੈਂ ਤੇ ਥੱਕ ਗਿਆ ਯਾਦ ਕਰ ਕਰਕੇ। ਤੱਕੀਏ ਜੀ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਦਾ ਹੈ। ਇੰਨਿਆਂ ਚਿਰਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਭਾਈ ਪੱਲੇ ਦੇ ਖੂਹ ਤੇ ਪਹੁੰਚ ਗਏ। ਸਾਧ ਸੰਗਤ ਵੇਖੋ ਗੁਰੂ ਤੇ ਸਿੱਖ ਦਾ ਪਿਆਰ ਵੇਖੋ, ਜਿਹੜਾ ਯਾਦ ਕਰਦਾ ਹੈ ਉਹਦੇ ਕੋਲ ਆਪ ਚੱਲ ਕੇ ਜਾਂਦੇ ਨੇ ਸੱਚੇ ਪਾਤਸ਼ਾਹ। ਜਿਸ ਵੇਲੇ ਖੂਹ ਤੇ ਪਹੁੰਚ ਕੇ ਮਹਾਰਾਜ ਕਹਿਣ ਲੱਗੇ ਪੁੱਤਰ ਪੱਲਿਆ, ਜਦੋਂ ਆਵਾਜ਼ ਇਹਦੇ ਕੰਨਾਂ ਵਿੱਚ ਪਈ, ਇਹਨੇ ਉਤਾਂਹ ਨੂੰ ਤੱਕਿਆ ਤੇ ਮੀਰੀ ਪੀਰੀ ਦੇ ਮਾਲਕ ਘੋੜੇ ਤੇ ਸਵਾਰ ਹੈ। ਸਤਿਗੁਰੂ ਜੀ ਦੇ ਚਿਹਰੇ ਵੱਲ ਤੱਕਿਆ, ਰੱਖ ਦਿੱਤੀਆਂ ਇਹ ਅਰਲੀਆਂ, ਛੇਤੀ ਨਾਲ ਅੱਗੇ ਜਾ ਕੇ ਮਹਾਰਾਜ ਦੇ ਚਰਨਾਂ ਨਾਲ ਸਿਰ ਲਾ ਦਿੱਤਾ ਹੈ। ਖਾਲਸਾ ਜੀ ਇਹਨੂੰ ਐਉਂ ਜਾਪਿਆ ਜਿਵੇਂ ਬਬੀਹਾ ਸਵੰਤੀ ਬੂੰਦ ਨੂੰ ਤਰਸਦਾ ਹੋਵੇ, ਉਹਨੂੰ ਸਵੰਤੀ ਬੂੰਦ ਮਿਲ ਗਈ ਹੈ। ਕੰਜੂਸ ਨੂੰ ਜਿਵੇਂ ਧਨ ਮਿਲ ਜਾਂਦਾ ਹੈ। ਗਦਗਦ ਹੋਇਆ ਪੱਲਾ। ਮਹਾਰਾਜ ਉਤਰੇ ਨੇ ਘੋੜੇ ਤੋਂ, ਬੈਠੇ ਨੇ ਭਾਈ ਪੱਲੇ ਦੇ ਖੂਹ ਤੇ। ਇਹਨੇ ਜਿਹੜੀ ਭੇਟਾ ਕੋਲ ਰੱਖੀ ਸੀ ਮਹਾਰਾਜ ਦੇ ਸਾਹਮਣੇ ਲਿਆ ਕੇ ਰੱਖ ਕੇ ਦਰਸ਼ਨ ਕਰਦਾ ਹੈ ਤੇ ਨਾਲ ਬੇਨਤੀ ਕਰਦਾ, ਸਤਿਗੁਰੂ ਮੇਰੀ ਇੱਕ ਬੇਨਤੀ ਆ। ਮਹਾਰਾਜ ਕਹਿੰਦੇ ਪੁੱਤਰਾ ਕੀ ਬੇਨਤੀ ਆ? ਕਹਿੰਦਾ ਜੀ ਜਿੰਨਾ ਚਿਰ ਮੇਰਾ ਦਿਲ ਨਾ ਰੱਜਿਆ ਦਰਸ਼ਨ ਕਰਕੇ, ਓਨਾ ਚਿਰ ਮੈਂ ਜਾਣ ਨਹੀਂ ਜੇ ਦੇਣਾ। ਸਤਿਗੁਰੂ ਕਹਿੰਦੇ ਭਗਤ ਪੱਲਿਆ, ਕੀ ਤੇਰਾ ਇਰਾਦਾ ਸੀ ਚਲੇ ਜਾਈਏ? ਕਹਿੰਦਾ ਜੀ ਨਹੀਂ, ਮੇਰੇ ਮਾਤਾ ਜੀ ਕਹਿੰਦੇ ਸੀ ਤੇਰੇ ਗੁਰੂ ਸਾਹਿਬਾਂ ਨੂੰ ਕੰਮ ਬੜੇ ਨੇ, ਉਹਨਾਂ ਨੇ ਤੇਰੇ ਵਰਗਿਆਂ ਨੂੰ ਹੋਰਨਾਂ ਨੂੰ ਵੀ ਦਰਸ਼ਨ ਦੇਣੇ ਹੁੰਦੇ ਆ, ਛੇਤੀ ਗੱਲਬਾਤ ਕਰ ਲਈ। ਇਸ ਕਰਕੇ ਸਤਿਗੁਰੂ ਕਹਿੰਦੇ ਅਸੀਂ ਤੇ ਤੇਰੇ ਘਰੋਂ ਪ੍ਰਸ਼ਾਦਾ ਛਕ ਕੇ ਜਾਣਾ ਹੈ। ਸੱਚੇ ਪਾਤਸ਼ਾਹ ਫਿਰ ਚੱਲੀਏ ਘਰ ਨੂੰ, ਮਾਤਾ ਜੀ ਨੂੰ ਆਖੀਏ ਲੰਗਰ ਤਿਆਰ ਕਰਨ। ਸਤਿਗੁਰੂ ਜੀ ਘੋੜੇ ਤੇ ਸਵਾਰ ਹੋਏ ਆ। ਭਾਈ ਪੱਲੇ ਨੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਘੋੜੇ ਦੀ ਵਾਗ ਫੜੀ ਆ, ਲੈ ਕੇ ਸਿੱਖਾਂ ਨੂੰ ਨਾਲ ਗੁਰੂ ਸਾਹਿਬਾਂ ਨੂੰ ਆਪਣੇ ਪਿੰਡ ਨੂੰ ਆ ਰਹੇ ਆ। ਤੇ ਇਹ ਜਿਹੜੇ ਵੇਂਹਦੇ ਸੀ ਵੀ ਭਾਈ ਪੱਲੇ ਵੱਲ ਆਏ ਆ ਤੇ ਛਕਾਉਣਾ ਕੀ, ਇਹ ਕੋਠਿਆਂ ਤੇ ਚੜ੍ਹ ਗਏ। ਪਹੁੰਚਾ ਹੈ ਭਾਈ ਪੱਲਾ ਆਪਣੇ ਦਰਵਾਜ਼ੇ ਤੇ, ਆਵਾਜ਼ ਦੇ ਕੇ ਕਹਿੰਦਾ ਮਾਤਾ ਜੀ ਆਓ ਬਾਹਰ ਵੇਖੋ ਮੇਰੇ ਗੁਰੂ ਸਾਹਿਬ ਆਏ ਆ, ਦਰਸ਼ਨ ਕਰੋ। ਮਾਤਾ ਸੰਤੀ ਜੀ ਬਾਹਰ ਨਿਕਲੇ ਆ, ਦਰਸ਼ਨ ਕੀਤੇ ਤੇ ਸ਼ਬਦ ਪੜ੍ਹਨੇ ਸ਼ੁਰੂ ਕਰ ਦਿੱਤੇ। ਹਮ ਕਰ ਸਾਜਨ ਆਏ ਸਾਚੇ ਮੇਲ ਮਿਲਾਏ, ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ। ਭਾਈ ਪੱਲਾ ਕਹਿੰਦਾ ਮਾਤਾ ਜੀ ਸ਼ਬਦ ਵੀ ਪੜ੍ਹੀ ਜਾਓ। ਮੇਰੇ ਗੁਰੂ ਸਾਹਿਬ ਕਹਿੰਦੇ ਭੁੱਖ ਲੱਗੀ ਪ੍ਰਸ਼ਾਦਾ ਛਕਣਾ ਆ। ਉਸੇ ਵੇਲੇ ਮਾਂ ਸੰਤੋ ਅੰਦਰ ਗਈ ਆ, ਮੱਟੀ 'ਚ ਜਿੰਨਾ ਕਿ ਆਟਾ ਸੀ ਪਰਾਤ ਵਿੱਚ ਪਾਇਆ ਹੈ, ਜਿੰਨੀ ਕੁ ਦਾਲ ਸੀ ਉਹ ਤੌੜੀ ਵਿੱਚ ਪਾ ਕੇ ਲੂਣ ਮਿਰਚ ਪਾ ਕੇ ਜਲ ਛੱਡ ਕੇ ਚੁੱਲ੍ਹੇ ਤੇ ਅੱਗ ਬਾਲ ਕੇ ਧਰ ਦਿੱਤੀ ਹੈ। ਆਪ ਆਟਾ ਗੁੰਨਣਾ ਸ਼ੁਰੂ ਕਰ ਦਿੱਤਾ ਹੈ। ਪਿੰਡ ਵਾਲੇ ਵੇਂਹਦੇ ਆ ਵੀ ਆਏ ਨਹੀਂ, ਇਹ ਸੋਚਦੇ ਸੀ ਹੁਣ ਇਹਨਾਂ ਨੇ ਸਾਡੇ ਵੱਲ ਆਉਣਾ, ਪਰ ਜਿਹਦੇ ਵੱਲ ਆਏ ਨਾ ਹਧਾਰ ਇਹਨਾਂ ਨੂੰ ਦੇ ਦਿਓ, ਪਰ ਇਹਨਾਂ ਨਾਲ ਪੱਕੀ ਗੱਲ ਕਰ ਲਿਓ, ਅੱਜ ਤੁਹਾਡਾ ਪਰਦਾ ਢੱਕ ਲੈਂਦੇ ਆ, ਪਰ ਅੱਜ ਤੋਂ ਬਾਅਦ ਸਾਡੇ ਪਿੰਡ ਵਿੱਚ ਗੁਰੂ ਨਹੀਂ ਆਉਣਾ ਚਾਹੀਦਾ, ਤੁਸੀਂ ਗੁਰੂ ਦਾ ਨਾਂ ਨਹੀਂ ਲੈਣਾ। ਇਹ ਵਿਚਾਰਾਂ ਕਰਦੇ ਨੇ। ਇੱਧਰ ਜਦੋਂ ਸੰਤੀ ਮਾਂ ਨੇ ਉਹ ਆਟਾ ਗੁੰਨ ਕੇ ਧੂੜਾ ਲੈਣ ਵਾਸਤੇ ਗਈ ਅੰਦਰ, ਗਿਆਨੀ ਨਰਾਇਣ ਸਿੰਘ ਜੀ ਮੰਨਿਆਂ ਵਾਲੇ ਲਿਖਦੇ ਆ ਕਿ ਉਹ ਮੱਟ ਆਟੇ ਦੇ ਨਾਲ ਡਕਾ ਡੱਕ ਭਰਿਆ ਹੋਇਆ ਸੀ। ਭਰੇ ਕਿ ਉਹਨਾਂ ਛੇਵੇਂ ਪਾਤਸ਼ਾਹ ਬੈਠੇ ਆ, ਗੁਰੂ ਹਰਗੋਬਿੰਦ ਸਾਹਿਬ ਬੈਠੇ ਆ। ਤੇ ਗਿਆਨ ਮਨ ਨੂੰ ਗਿਆਨ ਦਿੱਤਾ, ਵੇਖ ਭੋਲੀਏ ਸਿੱਖ ਕਿੰਨੇਗਾ। ਜਦੋਂ ਨਜ਼ਰ ਮਾਰੀ ਚੌਵੀ ਪੱਚੀ ਸਿੱਖ ਮਹਾਰਾਜ ਦੇ ਨਾਲ ਆਟੇ ਦੀ ਭਰ ਕੇ ਪਰਾਤ ਗੁੰਨੀ ਆ, ਉਸ ਤੌੜੀ ਵਿੱਚ ਹੋਰ ਜਲ ਛੱਡ ਦਿੱਤਾ ਹੈ, ਹੋਰ ਹੋਰ ਲੂਣ ਮਿਰਚ ਪਾ ਦਿੱਤਾ ਹੈ। ਗੁੰਨ ਕੇ ਆਟਾ ਉਹ ਤਾ ਕੇ ਲੋ ਪ੍ਰਸ਼ਾਦੇ ਲਾਉਣੇ ਸ਼ੁਰੂ ਕਰ ਦਿੱਤੇ ਆ। ਪ੍ਰਸ਼ਾਦਿਆਂ ਨਾਲ ਟੋਕਰਾ ਭਰ ਗਿਆ ਹੈ। ਤੇ ਮਾਤਾ ਸੰਤੀ ਕਹਿੰਦੀ ਬੇਟਾ ਆਪਣੇ ਗੁਰੂ ਸਾਹਿਬਾਂ ਨੂੰ ਕਹੋ ਕਿ ਲੰਗਰ ਤਿਆਰ ਹੋ ਗਿਆ ਹੈ। ਭਾਈ ਪੱਲਾ ਆਪਣੇ ਗਲ ਵਿੱਚ ਪਾ ਕੇ ਹਜ਼ੂਰੀਆ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਤੇ ਕਰਕੇ ਨਮਸਕਾਰ ਕਹਿੰਦਾ, ਸਤਿਗੁਰੂ ਮਾਤਾ ਜੀ ਕਹਿੰਦੇ ਲੰਗਰ ਤਿਆਰ ਹੋ ਗਿਆ ਹੈ। ਤੇ ਸੱਚੇ ਪਾਤਸ਼ਾਹ ਇੱਕ ਸਿੱਖ ਨੂੰ ਕਹਿੰਦੇ ਅਰਦਾਸ ਕਰੋ। ਭਾਈ ਪੱਲੇ ਨੂੰ ਕਹਿੰਦੇ ਹੁਣ ਇਸ ਤਰ੍ਹਾਂ ਕਰ, ਪਹਿਲਾਂ ਆਪਣੇ ਪਿੰਡ ਵਾਲਿਆਂ ਨੂੰ ਆਵਾਜ਼ ਮਾਰ, ਪਹਿਲਾਂ ਤੇਰੇ ਪਿੰਡ ਵਾਲੇ ਪ੍ਰਸ਼ਾਦਾ ਛਕਣਗੇ, ਉਸ ਤੋਂ ਬਾਅਦ ਅਸੀਂ ਛਕਾਂਗੇ। ਤੱਕੋ ਜੀ ਪਿੰਡ ਵਾਲੇ ਅੱਗੇ ਵਿਚਾਰਾਂ ਕਰਦੇ ਸੀ ਵੀ ਜਿੰਨਾ ਕੁ ਆਟਾ ਇਹਨੇ ਸੇਰ ਕੁ ਸੰਤੀ ਨੇ ਪਕਾਇਆ ਨਾ, ਜੇ ਕਿਤੇ ਸੁਲਾਮਾਨ ਤੇ ਪਿਛਾਂਹ ਨਾ ਕੋਈ ਰਿਓ, ਜਿਹਨੇ ਚਾਰ ਖਾਣੀਆਂ ਅੱਠ ਖਾਇਓ, ਜਿਹਨੇ ਅੱਠ ਖਾਣੀਆਂ ਦਸ ਖਾਇਓ। ਜਦੋਂ ਭਾਈ ਪੱਲੇ ਨੇ ਆਖਿਆ, ਪਿੰਡ ਵਾਲਿਓ ਮੇਰੇ ਗੁਰੂ ਸਾਹਿਬ ਕਹਿੰਦੇ ਆ ਲੰਗਰ ਤਿਆਰ, ਆਣ ਕੇ ਛਕੋ। ਚਾਅ ਚੜ੍ਹ ਗਿਆ, ਮਾਰੀਆਂ ਛਾਲਾਂ, ਆ ਗਏ, ਲਾਗੀਆਂ ਪੰਗਤਾਂ। ਇੱਧਰ ਉਹ ਲੰਗਰ ਵਰਤਣਾ ਸ਼ੁਰੂ ਹੋਇਆ ਹੈ। ਤੱਕੋ ਜੀ ਬਤਾਲੇ ਪਿੰਡ ਵਿੱਚ ਛੇਵੇਂ ਪਾਤਸ਼ਾਹ ਮਹਾਰਾਜ ਬੈਠੇ ਹੋਏ ਨੇ ਭਾਈ ਪੱਲੇ ਦੇ ਘਰ। ਪਿੰਡ ਵਾਲੇ ਲੋਕ ਕਿਵੇਂ ਰੱਜ ਰੱਜ ਕੇ ਜਾ ਰਹੇ ਨੇ, ਕਿਵੇਂ ਲਹਿਰਾਂ ਬਹਿਰਾਂ ਵਰਤ ਰਹੀਆਂ ਨੇ। ਉਸ ਵੇਲੇ ਦਾ ਸੀਨ ਸਾਡੇ ਉਸਤਾਦ ਗਿਆਨੀ ਜੋਗਾ ਸਿੰਘ ਜੋਗੀ ਸਾਹਿਬ ਹੋਰਾਂ ਦੀ ਕਲਮ ਤੋਂ ਹੇ ਐਉਂ ਲਿਖਿਆ।
ਜਦ ਛੇਵੇਂ ਸਤਿਗੁਰ ਨੇ ਆਖਿਆ ਸਭ ਸੰਗਤ ਬਹਿ ਜਾਵੇ, ਅਸੀਂ ਪਿੱਛੋਂ ਖਾਵਾਂਗੇ, ਪਹਿਲਾਂ ਸਭ ਸੰਗਤ ਅੰਨ ਖਾਵੇ।
ਸਭ ਛਕਣ ਬੈਠ ਗਏ ਸੀ, ਕਹਿੰਦੇ ਹੁਣ ਨੀ ਸੰਗਿਆਂ ਸਰਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰ ਕਰਦੀ।
ਜਦ ਪੰਗਤਾਂ ਲੱਗ ਗਈਆਂ, ਲੱਗੇ ਸਿੱਖ ਫੇਰ ਵਰਤਾਵੇ, ਕਈ ਯਾਰ ਤਮਾਸ਼ੇ ਦੇ ਉਹ ਕਹਿੰਦੇ ਥੋੜੀ ਨਾ ਕੋਈ ਖਾਵੇ।
ਓਏ ਅੰਨ ਪਿੱਛੋਂ ਪੁੱਜ ਗਿਆ, ਬੈਠੇ ਗੁਰੂ ਪੱਲੇ ਦੇ ਦਰਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰ ਕਰਦੀ।
ਨਾ ਊਣਾ ਹੁੰਦਾ ਸੀ ਉਹ ਅੰਦਰ ਆਟੇ ਦਾ ਮੱਟ ਭਰਿਆ, ਨੌ ਨਿਧੀਆਂ ਵਰਤ ਗਈਆਂ ਜਦ ਦਾ ਕਦਮ ਸਤਿਗੁਰਾਂ ਧਰਿਆ।
ਨੱਸ ਗਈ ਗਰੀਬੀ ਸੀ, ਜਾਪੇ ਹਾਲਤ ਬਦਲੀ ਘਰ ਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰ ਕਰਦੀ।
ਨੱਸ ਗਈ ਗਰੀਬੀ ਐ, ਪਤਾ ਨੀ ਖੰਭ ਕਿੱਧਰ ਨੂੰ ਲਾ ਗਏ, ਸਭ ਨਕਸ਼ੇ ਬਦਲ ਗਏ ਜਦ ਦੇ ਸਤਿਗੁਰ ਬੈਠੇ ਆ ਗਏ।
ਓ ਬੱਲੇ ਹਰ ਸਤਿਗੁਰ ਜੀ, ਸੰਤੀ ਖੁਸ਼ੀ ਖੁਸ਼ੀ ਪੱਪ ਧਰਤੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰ ਕਰਦੀ।
ਤੌੜੀ ਵਿੱਚ ਦਾਲ ਧਰੀ, ਉਹ ਨੀ ਮੁੱਕਣ ਦੇ ਵਿੱਚ ਆਉਂਦੀ, ਫੁਲਕਿਆਂ ਦਾ ਢੇਰ ਲੱਗਾ, ਕੱਲੀ ਸੰਤੀ ਰਹੀ ਪਕਾਉਂਦੀ।
ਸਤਿਗੁਰ ਦੇ ਦਰਸ਼ਨ ਲਈ ਤੰਨੇ ਰਹੀ ਲੋਕਾਂ ਦੇ ਜਰਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰ ਕਰਦੀ।
ਹਰ ਇੱਕ ਨੂੰ ਕਹਿਣ ਪਏ ਲੋ ਜੀ ਹੋਰ ਛਕੋ ਵਰਤਾਵੇ, ਕਈ ਯਾਰ ਤਮਾਸ਼ੇ ਦੇ ਕਹਿੰਦੇ ਥੋੜੀ ਨਾ ਕੋਈ ਖਾਵੇ।
ਓਏ ਆਪਾਂ ਵੀ ਸਿੱਖ ਬਣੀਏ, ਹੈ ਸੀ ਖਾਹਿਸ਼ ਦਿਲੀ ਹਰ ਨਰ ਦੀ, ਛਕਦੀ ਪ੍ਰਸ਼ਾਦਾ ਸੀ, ਖਲਕਤ ਜੈ ਜੈਕਾਰ ਕਰਦੀ।
ਛੇਵੇਂ ਗੁਰੂ ਸਾਹਿਬਾਂ ਦਾ ਪੱਲਾ ਫੜ ਕੇ ਤਰ ਗਿਆ ਪੱਲਾ, ਲੱਲ ਹੋਵੇ ਸਤਿਗੁਰੂ ਜੇ ਉਹ ਬੰਦਾ ਲੱਖ ਵਰਗਾ ਜੇ, ਕੱਲਾ।
ਜੋਗੀ ਨਾ ਟੋਟ ਰਹੂ ਤੱਕ ਲੈ ਓਟ ਗੁਰਾਂ ਦੇ ਦਰ ਦੀ,
ਛਕਦੀ ਪ੍ਰਸ਼ਾਦਾ ਸੀ ਖਲਕਤ ਜੇ
ਕਾਰਾਂ
ਕਰਦੀ।
ਸਤਿਗੁਰੂ ਮਹਾਰਾਜ ਦੇ ਬੈਠਣ ਦੇ ਨਾਲ ਜੈ ਜੈਕਾਰਾਂ ਹੋਈਆਂ, ਪਿੰਡ ਪਿੰਡ ਵਾਲੇ ਰੱਜ ਕੇ ਗਏ, ਗੁਰੂ ਕੇ ਸਿੱਖਾਂ ਨੇ ਪ੍ਰਸ਼ਾਦੇ ਛਕੇ, ਗੁਰੂ ਸਾਹਿਬਾਂ ਪ੍ਰਸ਼ਾਦਾ ਛਕਿਆ। ਭਾਈ ਪੱਲੇ ਦੇ ਉਹਦੇ ਮਾਤਾ ਜੀ ਨੇ ਲੰਗਰ ਛਕਿਆ, ਮੁੱਕਿਆ ਨਾ, ਬਾਹਰ ਜਿਹੜੇ ਕੂਕਰ ਖਲੋਤੇ ਸੀ ਉਹਨਾਂ ਨੂੰ ਵੀ ਪਾਏ ਗਏ ਪ੍ਰਸ਼ਾਦੇ, ਫੇਰ ਵੱਧ ਗਏ। ਪਿੰਡ ਵਾਲੇ ਕਹਿੰਦੇ ਓਏ ਇਹਨਾਂ ਲੰਗਰ ਕਿੱਥੋਂ ਆਇਆ, ਰਾਸ਼ਨ ਕਿੱਥੋਂ ਆਇਆ? ਇੱਕ ਸਿਆਣਾ ਕਹਿੰਦਾ ਜਿੱਥੇ ਪੂਰਾ ਗੁਰੂ ਬੈਠਾ ਹੋਵੇ ਉੱਥੇ ਟੋਟ ਕੋਈ ਆ ਹੀ ਨਹੀਂ ਸਕਦੀ, ਪੱਲੇ ਦਾ ਗੁਰੂ ਹੀ ਪੂਰਨ ਆ। ਦੂਜਾ ਕਹਿੰਦਾ ਫਿਰ ਐਂ ਪਹਾੜਾਂ ਨੂੰ ਮੱਥਾ ਮਾਰਨ ਕਿਉਂ ਜਾਂਦੇ? ਭਾਈ ਪੱਲੇ ਨੂੰ ਆਖੀਏ ਆਪਣੇ ਗੁਰੂ ਸਾਹਿਬਾਂ ਨੂੰ ਕਵੇ ਸਾਨੂੰ ਵੀ ਆਪਣੇ ਸੇਵਕ ਬਣਾ ਲਓ। ਇਹ ਵੀ ਗਏ, ਇਹ ਵੀ ਗੁਰੂ ਕੇ ਸਿੱਖ ਬਣੇ। ਅੱਜ ਉਹ ਸਰਦਾਰਾਂ ਦਾ ਬਤਾਲਾ ਵੱਜਦਾ ਹੈ।